ਮੈਂ ਚੱਲਿਆ ਉੱਥੇ Plough ਫੇਰਨ, ਕਰਦੇ ਆ ਜਾ ਕੇ ਇਹਨਾਂ ਨੂੰ ਸੈੱਟ ਤੇ ਲੱਗਦੇ ਆ ਫੇਰਨ। ਇਹਨਾਂ ਨੇ ਪਤੰਦਰਾਂ ਨੇ ਮੰਡੀ 'ਚ ਹੋਰ ਹੀ ਚੰਦ ਚਾੜਤਾ। ਲੈਫਟ ਵਾਲਾ ਤੇਲ ਡੁੱਲ ਗਿਆ 3-4 ਲੀਟਰ। ਹਾਂਜੀ ਮਿੱਤਰੋ, ਰਾਤ ਦੇ ਵੱਜ ਚੁੱਕੇ ਆ 11:30 ਤੇ ਆਪਾਂ ਨਿਬੇੜਤਾ ਸਾਰਾ ਕੰਮ ਪਲਾਵਾਂ ਵਾਲਾ। ਇੱਥੇ ਡੰਗਰ ਆ ਟਾਈਮ ਆਪਾਂ ਬਾਹਰ ਕੱਢ ਦਿੰਦੇ ਹੁੰਦੇ ਆ, ਇੱਧਰ ਵਾਲੇ ਇੱਧਰਲੀ ਸਾਈਡ, ਉੱਧਰ ਵਾਲੀਆਂ ਲਾਈਨਾਂ ਉੱਧਰਲੀ ਸਾਈਡ। ਤੁਹਾਨੂੰ ਕਮੈਂਟਾਂ 'ਚ ਦੱਸਿਓ ਵੀ Dairy farming ਦੇ ਵਲੌਗ ਦਿਖਾਈਏ ਕਿ ਨਾ। ਤੂੰ ਕੁਝ ਕਹਿਣਾ ਚਾਹਨਾ?
मैं की कहूँ, मैं कुछ नहीं कहूँगा।
ਅੱਜ ਕੁਝ ਨਹੀਂ ਕਹੇਗਾ?
आज नहीं कुछ कहूँगा, ਕੱਲ੍ਹ ਨੂੰ कहूँगा।
ਅੰਕਲ ਦੀ ਹਲੇ ਰਾਤ ਆ, ਸਵੇਰੇ।
ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਕਰਦੇ ਆ ਵਲੌਗ ਦੀ ਸਟਾਰਟਿੰਗ। ਆਪਾਂ ਝਾੜਨ ਲੱਗੇ ਸੀਗੇ ਫਿਲਟਰ ਟਰੈਕਟਰਾਂ ਦੇ, ਉਹਦਾ ਝਾੜਤਾ। ਉਹ ਆ ਕੱਲ ਦਾ ਚੱਲਦਾ ਸੀ ਨਾ ਸਵਾਹ ਚ ਮਲਚਰ ਮੁਲਚਰ ਫੇਰਦਾ ਸੀ ਉਹਦੇ ਨਾਲ ਜੰਗੀ ਅੰਕਲ, ਤੇ ਹੁਣ ਰੂਟਾਵੇਟਰ ਫੇਰ ਕੇ ਆਇਆ। ਮੈਂ ਕਿਹਾ ਚਲੋ ਪਹਿਲਾਂ ਫਿਲਟਰ ਝਾੜ ਦਈਏ ਟਰੈਕਟਰਾਂ ਦੇ। ਅਰਜਨ ਗਿਆ ਹੋਇਆ, ਆਪਣੇ ਤਿੰਨ ਟਰੈਕਟਰਾਂ ਦੇ ਨੇ ਸੁੱਕੇ ਫਿਲਟਰ, 3600 ਦੇ ਤਾਂ ਆਪਣੇ ਗਿੱਲਾ ਹੀ ਆ। ਤੇ ਉਹ ਟਰੈਕਟਰ ਹੁਣ ਆਪਾਂ ਮੰਡੀ 'ਚ ਭੇਜ ਦੇਣਾ ਆਪਣੀ ਵੱਡੀ ਟਰਾਲੀ ਲਾਉਣ, ਕਿਉਂਕਿ ਤੇਲ ਉਹਦੇ ਵਾਲਾ ਵਾ, ਨਹੀਂ ਤੇ ਇਹਦੇ ਨਾਲ ਲਾਏ ਆਉਂਦੇ। ਤੇ ਇਹਦੇ ਮਗਰ ਆਪਾਂ Plough ਪਾਉਨੇ ਆ ਤੇ ਚੱਲਦੇ ਆ ਉਧਰ Plough ਫੇਰਨ, ਜਿੱਥੇ ਆਲੂ ਬੀਜਣੇ ਆ। ਹਲੇ ਆਲੂ ਐਤਕੀ ਲੇਟ ਬਹੁਤ ਹੋ ਗਿਆ। ਚੱਲ ਕੇ ਕਰਦੇ ਆ ਖੇਤ ਤਿਆਰ ਤੇ ਦਿਖਾਉਂਦੇ ਆ ਤੁਹਾਨੂੰ ਨਾਲ ਦੀ ਨਾਲ। ਟਰੈਕਟਰ ਟਰੂਟਰ ਝਾੜ ਲਈਏ ਕਿਰਾਂ। ਫਿਲਟਰ ਤਾਂ ਜ਼ਰੂਰੀ ਨੇ ਝਾੜਨੇ, ਤੇ ਟਰੈਕਟਰ ਗਰਮ ਹੋਣ ਦਾ ਤੇ ਧੂਆਂ ਮਾਰਨ ਲੱਗ ਜਾਂਦਾ ਜੇ ਫਿਲਟਰ ਨਾ ਝਾੜੇ ਹੋਣ। ਚੱਲਦੇ ਆ ਟਰੈਕਟਰ ਨੂੰ ਲੈ ਕੇ, Plough ਪਾਉਣੇ ਆ ਫਿਰ ਇਹਦੇ ਮਗਰ, ਤੇ ਦਿਖਾਉਂਦੇ ਆ ਤੁਹਾਨੂੰ ਅੱਜ। ਫੇਰ ਲੈਨੇ ਆ ਸਵਾਦ, ਰਾਤ ਹੋਈ ਜਾਣੀ ਆ। ਟਰਾਲੀ ਤਾਂ ਤੋਰਤੀ ਆਪਾਂ, ਇੱਥੇ ਖੜੀ ਸੀ, ਲੈ ਗਿਆ ਜੈ ਤੇ ਜੰਗੀ ਅੰਕਲ ਗਏ ਨੇ ਲਾਉਣ, ਤੇ ਮੈਂ ਚੱਲਿਆ ਉੱਥੇ Plough ਫੇਰਨ। ਕਰਦੇ ਆ ਜਾ ਕੇ ਇਹਨਾਂ ਨੂੰ ਸੈੱਟ ਤੇ ਲੱਗਦੇ ਆ ਫੇਰਨ। ਬਸ ਥੋੜਾ ਹੀ ਕੰਮ ਰਹਿ ਗਿਆ, ਫਿਰ ਟਰੈਕਟਰ ਧੋ ਧੂ ਕੇ ਜਿਹੜੇ ਅੱਜ ਵੱਡਾ ਹੋ ਗਿਆ ਇਹਨੂੰ ਅੰਦਰ ਲਾ ਦਾਂਗੇ, ਛੋਟਿਆਂ ਟਰੈਕਟਰਾਂ ਤੋਂ ਕੰਮ ਲਈ ਜਾਵਾਂਗੇ ਜਿਹੜਾ ਮਾੜਾ ਮੋਟਾ ਹੋਊਗਾ। ਮਿੱਤਰੋ, ਲੱਗ ਗਏ ਸੀ ਆਪਾਂ ਫੇਰਨ Plough ਤੇ ਆਪਾਂ ਨੂੰ ਹੁਣ ਜਾਣਾ ਪੈਣਾ ਮੰਡੀ 'ਚ, ਉੱਥੇ ਕੰਡਾ ਲੱਗ ਗਿਆ ਢੇਰੀਆਂ ਨੂੰ, ਉਹ ਵੀ ਜ਼ਰੂਰੀ ਆ। ਚਲੋ ਪਹਿਲਾਂ ਉੱਧਰ ਨੂੰ ਚੱਲਦੇ ਆ, ਕੰਡਾ ਲਵਾ ਕੇ ਆਉਨੇ ਆ, Plough ਫਿਰ ਆ ਕੇ ਫੇਰ ਲਾਂਗੇ, ਹੋਰ ਕੀ ਆ। ਜੀ ਮਿੱਤਰੋ, ਆ ਗਏ ਸੀ ਆਪਾਂ ਮੰਡੀ 'ਚ, Plough ਵਾਲਾ ਟਰੈਕਟਰ ਘਰੇ ਖੜਾਤਾ ਸੀ। ਇਹਨਾਂ ਨੇ ਪਤੰਦਰਾਂ ਨੇ ਮੰਡੀ 'ਚ ਹੋਰ ਹੀ ਚੰਦ ਚਾੜਤਾ। ਲੈਫਟ ਵਾਲਾ ਤੇਲ ਡੁੱਲ ਗਿਆ 3-4 ਲੀਟਰ, ਉਹ ਗੋਲੀ ਖਰਾਬ ਹੋ ਗਈ ਸੀ ਅੱਜ ਫੇਰ।
ਉਹ ਲੋਕਾਂ ਦੀਆਂ ਨਜ਼ਰਾਂ ਲੱਗੀਆਂ ਨੇ।
ਹੋਰ ਕੀ। ਲਾ ਟਰਾਲੀ ਲਾ ਕੇ ਨਾ ਹੁਣ ਤੂੰ ਘਰੇ ਚਲੇ ਜਾਈਂ ਜੰਗੀ ਅੰਕਲ।
ਆਹੀ ਕੋਈ ਚੱਲਦਾ।
ਬਾ ਆਹ ਢੇਰੀ ਰਹਿ ਗਈ ਹਲੇ, ਇਹਨੂੰ ਪੱਖਾ ਲਾਉਣਾ, ਦੇਖ ਲਓ ਤੁਸੀਂ। ਬਾਕੀ ਉਹ ਪਈ ਆ ਕੱਚੇ ਤੇ, ਉਹ ਜਿਹੜੀ ਉਹ ਦੇ ਹਲੇ ਘੱਟੋ ਘੱਟ ਨਹੀਂ ਤਾਂ ਆਪਣੀ ਮੈਂ ਕਹਿੰਦਾ 6-700 ਬੋਰੀ ਪਈ ਆ ਨਾ ਸਾਰੀ ਭਰਨ ਵਾਲੀ।
ਵੱਧ ਪਈ ਆ।
ਬੁਰਾ ਹਾਲ ਹੀ ਐਤਕੀ ਤਾਂ ਮੰਡੀ 'ਚ ਵੀ।
ਉਹ ਆ ਗਏ ਸੀ ਆਪਾਂ ਮੰਡੀ 'ਚ, ਕੰਡਾ ਲੱਗ ਗਿਆ ਸੀ। ਜੈ ਆਪਣੇ ਨਾਲ ਅੱਜ ਫੇਰ ਮੰਡੀ 'ਚ। ਵੈਸੇ ਛੋਟੀ ਢੇਰੀ ਸੀਗੀ ਇੱਕ ਟਰਾਲੀ, ਇਹਨੂੰ ਲੱਗਿਆ ਕੰਡਾ, ਭਰਨ ਵਾਲਾ ਹੀ ਆ। 50 ਕੁ ਬੋਰੀਆਂ ਰਹਿ ਗਈਆਂ, ਪਰ ਲਵਾ ਕੇ ਫਿਰ ਚੱਲਦੇ ਆ ਘਰੇ। ਘਰੇ ਲੱਗੇ ਹੋਏ ਨੇ Plough ਫੇਰ, ਮੈਨੂੰ ਲੱਗਦਾ ਡੈਡੀ ਫੇਰਦੇ ਨੇ ਹੁਣ ਜਾ ਕੇ। ਸ਼ਾਇਦ ਅੱਜ ਫੇਰ ਆਪਾਂ ਨੂੰ ਦੁੱਧ ਹੀ ਪਾ ਕੇ ਆਉਣਾ ਪੈਣਾ। ਖਿੱਚਦੇ, ਸਪੀਡ ਬਹੁਤ ਆ ਇਹਨਾਂ ਦੀ ਕੰਡਾ ਲਾਉਣ ਦੀ। ਹਾਂਜੀ ਮਿੱਤਰੋ, ਆ ਗਏ ਸੀ ਆਪਾਂ ਘਰੇ ਮੰਡੀ ਚੋਂ ਕੰਡਾ ਲਵਾ ਕੇ। ਆ ਇੱਧਰ ਆਪਣਾ 3600 ਬਰਸੀਮ ਵਾਲਾ ਖੇਤ ਤਿਆਰ ਕਰੀ ਜਾਂਦਾ, ਰੂਟਾਵੇਟਰ ਫੇਰਦਾ, ਮਲਚਰ ਫੇਰਤਾ ਸੀ ਇੱਥੇ। ਸ਼ਾਇਦ ਇਹਨੂੰ ਪਲਟਾਈਏ, ਪਤਾ ਨਹੀਂ ਹਲੇ ਕੁਛ, ਸ਼ਾਇਦ ਆਈਂ ਤਵੀਆਂ ਤੁਵੀਆਂ ਨਾ ਵਾਹ ਕੇ ਬੀਜੀਏ। ਡੈਡੀ ਨੇ ਫੇਰ ਕੇ ਨਹੀਂ ਆਂਦੇ Plough, ਤਾਂ ਕਰਕੇ ਹੁਣ ਮੈਨੂੰ ਹੀ ਜਾਣਾ ਪੈਣਾ। ਉਹ ਹੁਣ ਚਲੋ ਰਾਤ ਦੇ ਦੇਖਦੇ ਆ, 10-11 ਵਜੇ ਤੱਕ ਲਾਉਂਦੇ ਆ ਝੁੱਟੀ, ਜਿੰਨੇ ਫਿਰ ਗਏ ਫਿਰ ਗਏ, ਬਾਕੀ ਸਵੇਰੇ ਫੇਰ ਲਾਂਗੇ। ਹੁਣ ਕਾਹਲੀ ਤਾਂ ਕਰਨੀ ਪੈਣੀ ਆ, ਨਹੀਂ ਆਲੂ ਲੇਟ ਹੁੰਦਾ। ਚਲੋ ਚੱਲਦੇ ਆ ਉੱਥੇ ਤੇ ਮਿਲਦੇ ਆ ਸਾਰਿਆਂ ਨੂੰ। ਹਾਂਜੀ ਮਿੱਤਰੋ, ਫੇਰੀ ਜਾਂਦੇ ਆ Plough, ਰਾਤ ਦੇ 9:15 ਹੋ ਗਏ। ਬਸ ਜੇ ਮਨ ਕੀਤਾ ਤਾਂ ਫੇਰ ਦਾਂਗੇ ਸਾਰੇ ਚ, ਨਹੀਂ ਘੰਟਾ ਖੰਡ ਹੋਰ ਲਾਉਨੇ ਆ, ਫਿਰ ਚੱਲ ਕੇ ਪੈਨੇ ਆ। ਬਾਕੀ ਸਵੇਰੇ ਫੇਰਾਂਗੇ ਫਿਰ, ਨਹੀਂ ਜੇ ਮੂਡ ਬਣ ਗਿਆ ਫਿਰ ਇਹ ਵੀ ਨਹੀਂ ਪਤਾ ਵੀ ਫੇਰ ਕੇ ਹੀ ਜਾਈਏ ਸਾਰੇ। ਹਾਂਜੀ ਮਿੱਤਰੋ, ਰਾਤ ਦੇ ਵੱਜ ਚੁੱਕੇ ਆ 11:30 ਤੇ ਆਪਾਂ ਨਿਬੇੜਤਾ ਸਾਰਾ ਕੰਮ ਪਲਾਵਾਂ ਵਾਲਾ। ਇੱਥੇ ਤੁਹਾਨੂੰ ਦੱਸਿਆ ਸੀ ਵੀ ਜੇ ਮੂਡ ਬਣ ਗਿਆ ਤਾਂ ਕਰਕੇ ਜਾਵਾਂਗੇ, ਤਾਂ ਆਪਾਂ ਨਿਬੇੜਤਾ ਇੱਧਰੋਂ ਸਾਰਾ। ਤਕਰੀਬਨ ਹੁਣ ਪਲਾਵਾਂ ਦਾ ਕੰਮ ਵੀ ਨਿਬੜ ਹੀ ਗਿਆ। ਜੇ ਉਹ ਬਰਸੀਮ ਵਾਲੇ ਕਿਆਰਿਆਂ 'ਚ ਨਾ ਮਾਰਨਾ ਹੋਇਆ ਤਾਂ Plough ਵੀ ਆਪਾਂ ਧੋ ਕੇ ਲਾ ਦੇਣੇ ਆ ਅੰਦਰ। ਤੇ ਆਲੂ ਵਾਲੇ ਖੇਤ ਜਿੰਨੇ ਸੀਗੇ ਸਾਰਿਆਂ 'ਚ Plough ਫਿਰ ਗਿਆ। ਤੇ ਹੁਣ ਬਾਈ ਇਹਨੂੰ ਰੂਟਾਵੇਟਰ ਨਾਲ ਤਿਆਰ ਕਰਕੇ ਪਰਸੋਂ ਚੌਥੇ ਤੱਕ ਆਲੂ ਬੀਜ ਦਾਂਗੇ ਇਹਨਾਂ ਜਾਂ ਕੱਲ੍ਹ ਨੂੰ। ਬਸ ਖਿੱਚ ਦੇਣਾ ਕੰਮ, ਆਲੂ ਲੇਟ ਹੋਇਆ ਪਿਆ ਸੀ। ਮੈਂ ਕਿਹਾ ਹੁਣ ਰਾਤ ਲਾ ਕੇ ਅੱਜ ਨਿਬੇੜੀਏ ਪਹਿਲਾਂ ਪਲਾਵਾਂ ਦਾ ਕੰਮ, ਕੱਲ੍ਹ ਨੂੰ ਖਿੱਚਾਂਗੇ। ਚਲੋ ਦੇਖਦੇ ਆ ਮਿੱਤਰੋ ਕੱਲ੍ਹ ਨੂੰ ਕੀ ਕਰਦੇ ਆ, ਮਿਲਦੇ ਆ ਸਾਰਿਆਂ ਨੂੰ ਕੱਲ੍ਹ ਨੂੰ। ਹਲੇ ਆਪਣਾ ਅਰਜਨ ਚੱਲਦਾ ਉੱਥੇ। ਹਾਂਜੀ ਮਿੱਤਰੋ, ਸਵਾਗਤ ਆ ਸਾਰਿਆਂ ਦਾ ਇੱਕ ਹੋਰ ਨਵੇਂ ਦਿਨ ਦੇ ਵਿੱਚ। ਹੋਪ ਕਰਦਾ ਸਾਰੇ ਠੀਕ ਹੋਵੋਗੇ। ਅੱਜ ਸਵੇਰੇ ਸਵੇਰੇ ਫਾਰਮ ਤੋਂ ਕਰਤੀ ਸਟਾਰਟਿੰਗ। ਡੰਗਰ ਆਹ ਟਾਈਮ ਆਪਾਂ ਬਾਹਰ ਕੱਢ ਦਿੰਦੇ ਹੁੰਦੇ ਆ, ਇੱਧਰ ਵਾਲੇ ਇੱਧਰਲੀ ਸਾਈਡ, ਉੱਧਰ ਵਾਲੀਆਂ ਲਾਈਨਾਂ ਉੱਧਰਲੀ ਸਾਈਡ। ਤੁਹਾਨੂੰ ਕਮੈਂਟਾਂ 'ਚ ਦੱਸਿਓ ਵੀ Dairy farming ਦੇ ਵਲੌਗ ਦਿਖਾਈਏ ਕਿ ਨਾ। ਤੇ ਅੱਜ ਸਵੇਰੇ ਸਵੇਰੇ ਇੱਧਰ ਜਿਹੜੀ ਆ ਮਿੱਟੀ ਆਪਾਂ ਟਰਾਲੀਆਂ ਲਾਹੀਆਂ ਸੀ, ਉਹਦੀ ਸੈਟਿੰਗ ਚੱਲਦੀ ਆ, ਪੱਧਰ ਕੀਤੀਆਂ ਨੇ ਉਹ ਪੰਜਾਬੀ ਨਾਲ ਤੇ ਰੂਟਾਵੇਟਰ ਨਾਲ ਵਾਹ ਕੇ ਆਏ ਸੀ।
ਤੇ ਆਪਣਾ 5620 ਟਰੈਕਟਰ ਗਿਆ ਹੋਇਆ ਸੀਗਾ ਤਵੀਆਂ ਨਾਲ ਵਾਹਣ ਪਲਾਵਾਂ ਉੱਤੇ। ਆ ਵੀ ਪੱਧਰ ਕਰਤੀਆਂ, ਇੱਥੇ ਵੀ ਲਾਈਆਂ ਸੀ ਮਿੱਟੀ ਦੀਆਂ ਟਰਾਲੀਆਂ। ਆ ਦੇ ਆ ਬੰਦੇ ਦੋ ਇੱਥੇ ਕੰਧ ਨਾਲ ਮਿੱਟੀ ਲਾਉਂਦੇ ਆ।
ਬਣਾਉਣ ਦੇਣੀ ਹੈਗੀ, ਅਸੀਂ ਨਹੀਂ ਬਣਾਉਣ ਦੇਣੀ, ਅਸੀਂ ਨਹੀਂ ਬਣਾਉਣ ਦੇਣੀ।
ਆ 56 20 ਆਪਣਾ ਵਾਹ ਕੇ ਆ ਗਿਆ, ਜਿੱਥੇ ਹੁਣ ਇਹਨੂੰ ਆਪਾਂ ਉੱਥੇ ਵਾਹ ਕੇ ਆਉਣਾ ਜਿੱਥੇ ਗੰਨਾ ਲਾਉਣਾ ਥੋੜਾ ਜਿਹਾ।
ਅਸੀਂ ਲਾ ਦੇਣਾ ਇੱਥੇ।
ਉਹ ਲੈ ਕੇ ਜਾਣਾ,
ਅਸੀਂ ਲਿਆਣੀਆਂ ਨੇ।
ਉਹ ਵਾਹ ਕੇ ਆਉਣਾ ਉਧਰਲਾ ਖੇਤ, ਉਹ ਵਾਹ ਕੇ ਆਉਣਾ ਦੇਬੂ ਵਾਲਾ।
ਦੇਖੋਗੇ ਯਾਰ ਕੀ ਫੇਰਨਾ ਉਹ ਚ?
ਗੰਨਾ ਜੀ ਤੇ ਲਾਉਣਾ।
ਕੀ ਫੇਰਨਾ ਕੀ ਆ?
ਤਵੀਆਂ ਹੀ।
ਤਵੀਆਂ ਫੇਰਨੀਆਂ ਨੇ।
ਆ ਟਾਇਰ ਤਾਂ ਲਾ ਲਾ ਪਤਾ ਦੋਨੇ ਹੀ।
ਤੈਂ ਜਾਣਾ ਕਿ ਮੈਂ? ਉਹ ਹੈ ਨਹੀਂ, ਲੱਗੇ ਨਹੀਂ ਭੈਣ ਦਾ ਯਾਰ ਇੱਥੇ।
ਅੱਛਾ ਚਲੋ ਮਿਲਦੇ ਆ ਮਿੱਤਰੋ, ਆਪਾਂ 26 27 ਤਰੀਕ ਨੂੰ ਗੰਨੇ ਦੀ ਵੀ ਵਾਢੀ ਸ਼ੁਰੂ ਕਰ ਦੇਣੀ ਆ।
ਮੈਂ ਕਿਹਾ ਚੱਲ ਬਾਹਰ ਚੱਲ ਲਵਾ
ਗੰਨਾ ਆਪਣਾ ਹੈਗਾ 40 ਕਿੱਲੇ, ਬੁੱਢੇ ਵਾਲੇ ਮਿੱਲ ਚ ਲਾਉਣੇ ਹੁੰਦੇ ਆ, ਤੁਹਾਨੂੰ ਗੰਨੇ ਵਾਲੇ ਬਲੌਗ ਵੀ ਨਾਲ ਆਉਣਗੇ, ਬਸ ਜੁੜੇ ਰਹੋ ਬਲੌਗਾਂ ਨਾਲ।
ਇਹ ਬਾਈ ਜੀ ਆਪਣਾ ਰਾਜ ਆ, ਆਪਣੀ ਸਰਕਾਰ ਹੁਣ ਆਮ ਆਦਮੀ ਪਾਰਟੀ, ਪੰਜਾ ਗਿਆ।
ਹਾਂਜੀ ਮਿੱਤਰੋ, ਲੱਦਣ ਲੱਗੇ ਰਿਓ ਗੱਡੀ 'ਚ ਆਪਣੀ 'ਚ, ਉੱਥੇ ਜਾ ਕੇ ਖੇਤ 'ਚ ਹੀ ਲਾ ਕੇ ਪਾਵਾਂਗੇ। 8 ਗੱਟੇ 20 20 ਦੇ ਲੱਦਣੇ ਆ ਤੇ 4 16 16, 4 ਯੂਰੀਆ ਤੇ ਬਾਕੀ ਕੈਲਸ਼ੀਅਮ ਆ, ਤੇ ਡਾਈ ਆਪਾਂ ਮਸ਼ੀਨ 'ਚ ਹੀ ਪਾਵਾਂਗੇ ਐਤਕੀ ਮੂਹਰੇ ਦੁਬਾਰਾ। ਆ ਪੱਟੀ ਹੋਈ ਆ ਬੋਰੀ, ਪਾਸਾ ਘੁਮਾ ਦੇ ਇਹਦਾ। ਤੇ ਲੱਦ ਲੁੱਦ ਕੇ ਫਿਰ ਚੱਲਦੇ ਆ ਖੇਤ 'ਚ, ਦਿਖਾਉਂਦੇ ਆ ਤੁਹਾਨੂੰ। ਲੱਗ ਗਿਆ ਪਤਾ ਕਿਹੜੀ ਕਿਹੜੀ ਲੱਦਣੀ ਆ?
हाँ जी, लग गया पता।
ਬਸ ਠੀਕ। ਆ ਗਏ ਸੀ ਜੀ ਆਪਾਂ ਇੱਥੇ ਆਲੂ ਵਾਲੇ ਖੇਤ 'ਚ। ਰਾਜੀ ਅੰਕਲ ਵਾਹ ਗਿਆ ਸੀਗਾ ਤਵੀਆਂ ਨਾਲ, ਜਿਵੇਂ ਤੁਹਾਨੂੰ ਦੱਸਿਆ ਮੈਂ, ਕੇਰਾਂ ਹੀ ਵਾਹਿਆ ਪਲਾਵਾਂ ਉੱਤੇ, ਤਵੀਆਂ ਨਾਲ ਵਧੀਆ ਬਣ ਗਿਆ ਖੇਤ। ਰਿਓ ਲੈ ਕੇ ਆਏ ਸੀਗੇ ਉਰੇ ਬਾਹਰ ਲਾ ਕੇ, ਜਾਨੂੰ ਡੈਡੀ ਹੁਣੀ ਆਉਂਦੇ ਨੇ, ਉਹ ਲੈ ਕੇ ਭੂਕਣਾ ਜਾਂ ਕੀ ਹੁੰਦਾ ਉਹ, ਉਹਦੇ ਨਾਲ ਪਾ ਦੇਣਾ ਆਪਾਂ ਦਵਾ ਦਵ, ਬੰਦੇ ਨੇ ਰਲਾ ਦੇਣਾ ਇਹਨੇ ਮਿੰਟੋ ਮਿੰਟ ਹੀ। ਬੱਕੀ ਅੱਜ ਫੇਰ ਖੇਤ ਚ ਲੈ ਆਂਦੀ ਆਪਾਂ। ਬਾ ਆਪਣੀ ਕਣਕ ਵੀ ਆਹੀ ਰਹਿ ਗਈ ਉਹ ਫਾਰਮ ਤੱਕ, ਤੇ ਇੱਕ ਆਹ ਇੱਧਰ ਲੱਗ ਗਿਆ ਤੇ 2 ਕਿੱਲੇ ਉਹ ਟਾਵਰ ਦੇ ਪਰਲੇ ਪਾਸੇ ਨੇ। ਜਿਹੜੀ ਪਹਿਲਾਂ ਬੀਜੀ ਸੀ ਉਹ ਤਾਂ ਪੂਰੀ ਹਰੇਵਾਈ ਮਾਰਨ ਲੱਗ ਗਈ ਆ, ਦੇਖੋ ਵਧੀਆ ਨਿਕਲਿਆ ਹੀ ਉਹ ਤਾਂ। ਬਸ ਖਿੱਚ ਦੇਣਾ ਕੰਮ, 2-4 ਦਿਨਾਂ ਦਾ ਸੀਜ਼ਨ ਰਹਿ ਗਿਆ ਇਹਦਾ ਨਿਬੜਨਾ, ਜਦ ਨੂੰ ਗੰਨੇ ਦਾ ਚੱਲ ਪੈਣਾ, ਜਦ ਨੂੰ ਗੰਨੇ ਦਾ ਨਿਬੜਨਾ, ਜਦ ਨੂੰ ਆਲੂਆਂ ਦੀ ਪਟਾਈ ਸ਼ੁਰੂ ਹੋ ਜਾਣੀ ਆ। ਕੰਮ ਤੇ ਕੰਮ, ਚਲੋ ਕੰਮ ਵੀ ਵਧੀਆ ਹੀ ਆ ਜੀ। ਪਹਿਲਾਂ ਪਟਾਸ ਦੀਆਂ 6 ਗੱਟੂ ਲੱਦੇ ਨਹੀਂ ਗਏ ਸੀ ਗੱਡੀ 'ਚ, ਕਿਉਂਕਿ ਜਗ੍ਹਾ ਹੈ ਨਹੀਂ ਸੀ, ਤੇ ਹੁਣ ਆਪਾਂ ਦੁਬਾਰਾ ਲੱਦ ਕੇ ਲਿਆਂਦੇ ਆ ਪਟਾਸ ਦੇ 6 ਗੱਟੂ, ਤੇ ਇਹ ਪਾਵਾਂਗੇ ਆਪਾਂ 1.5 ਗੱਟੂ ਕਿੱਲੇ ਦਾ, ਹਨਾ?
ਆਹ ਦੀਆਂ ਆ ਗਈਆਂ ਸੇ।
1.5 ਗੱਟੂ ਪਊ।
ਡੇਢ ਪੈ ਗਈ, ਦੋ
ਬਾ ਹੁਣ ਮਿੰਟੋ ਮਿੰਟੀ ਹੋਰ ਲਾ ਕੇ ਆਪਾਂ ਮਸ਼ੀਨ ਨਾਲ ਪਾ ਦੇਣਾ ਉਹਦੇ ਨਾਲ। ਕੱਲ ਨੂੰ ਬੀਜ ਦਾਂਗੇ ਆਲੂ ਉਰੇ।
2 ਕਿੱਲੇ ਤੇ ਪੈ ਗਏ, ਤਿੰਨ
ਮਿੱਤਰੋ, ਇੱਕ ਵਾਰੀ ਦਾ ਰਿਓਰ ਲਾ ਕੇ ਤਾਂ ਪਾ ਜਾਂਦਾ ਸੀ, ਹੁਣ ਬਸ ਦੂਜਾ ਭੂਕਣਾ ਆ ਪਾ ਕੇ ਹੁਣ ਦੁਬਾਰਾ ਸਾਰੀਆਂ ਬੋਰੀਆਂ ਹੁਣ ਰਲਾ ਲੈਣੀਆਂ ਇਕੱਠੀਆਂ ਹੀ, ਬਸ ਫਿਰ ਕੰਮ ਸਮਾਪਤ ਆ ਰਿਓ ਦਾ।
ਪਾ ਕੇ।
ਕੱਲ੍ਹ ਨੂੰ ਆਲੂ ਬੀਜ ਦਾਂਗੇ। ਹੋਰ ਸੁਣਾ ਫਿਰ ਜੰਗੀ ਅੰਕਲ, ਕੋਈ ਗੱਲਬਾਤ ਸੁਣਾ ਦੇ ਯਾਰ, ਕੀ ਹਾਲ ਚਾਲ ਆ ਤੇਰਾ?
ਠੀਕ ਆ, ਵਧੀਆ ਪੁੱਤ, ਜਿਹੜਾ ਟਾਈਮ ਲੰਘਦਾ।
ਹੈਂ?
ਵਧੀਆ ਜਿਹੜਾ ਟਾਈਮ ਲੰਘਦਾ।
ਸੁਸਤ ਜਿਹਾ ਕਾਹਤੋਂ ਅੱਜ?
ਅਜੇ ਮਾਰ ਨਹੀਂ ਦਾ, ਦੁਪਹਿਰ ਦਾ ਟਾਈਮ ਹੋ ਗਿਆ, 3 ਵਜੇ ਦਾ ਰਹਿੰਦਾ। 3 ਵੱਜਣਗੇ ਤਾਂ ਫਿਰ ਲੱਗ ਜਾਣੇ 4 ਘੰਟੇ।
ਅੱਛਾ,
4-5 ਕੱਢ ਲਾਂਗੇ, ਫਿਰ ਸ਼ਾਮ ਨੂੰ ਦੇਖਾਂਗੇ।
ਬੰਦੇ ਆਪਣੇ ਸਾਰੇ ਹੀ ਰੌਣਕੀ ਨੇ।
ਇਹ
ਹਾਂ, ਤੂੰ ਕੁਛ ਕਹਿਣਾ ਚਾਹਨਾ?
मैं की कहूँ, मैं कुछ नहीं कहूँगा।
ਅੱਜ ਕੁਛ ਨਹੀਂ ਕਹੇਗਾ,
आज नहीं कुछ कहूँगा, ਕੱਲ ਨੂੰ कहूँगा।
ਠੀਕ ਆ, ਕੱਲ ਕੋ।
ਅੰਕਲ ਦੀ ਹਲੇ ਰਾਤ ਆ, ਸਵੇਰੇ ਚੜ੍ਹਨਾ ਹਜੇ।
ਕੱਲ ਕੋ ਕਹੂਗਾ।
ਕੱਲ ਨੂੰ ਦੱਸਾਂਗੇ
ਹਜੇ ਬੱਦਲ ਨੇ।
ਐ ਤਾਂ ਬੱਦਲ ਦਿਖਤਾ ਹੈ ਮੇਰੇ ਕੋ ਤਾਂ ਦਿਖਤਾ।
ਮਿੱਤਰੋ, ਗੱਲ ਕੱਲ ਨੂੰ ਦੱਸਾਂਗੇ ਜਿਹੜਾ ਗੱਲ ਦੱਸਣਾ ਹੈ।
ਅੱਜ ਸੁਸਤ ਹੈ।
आज सुस्त चल रहा है।
ਹਾਂ, ਰਿਓਰ ਲਾ ਕੇ ਜਿੰਨਾ ਰਲਾਇਆ ਸੀਗਾ ਉਹ ਪਾਤਾ ਹੀ ਸਾਰਾ, ਹੁਣ ਦੁਬਾਰਾ ਰਲਾਉਣ ਲੱਗ ਗਏ। ਹੁਣ ਤਾਂ ਬਸ ਆਹ ਜਿੰਨੀਆਂ ਬੋਰੀਆਂ ਨੇ ਸਾਰੀਆਂ ਇਕੱਠੀਆਂ ਹੀ ਰਲਾ ਕੇ ਪਾ ਦੇਣੀਆਂ ਨੇ। ਬਾ ਉਹ ਜਾਨੂੰ ਪਾ ਕੇ ਆਉਂਦੇ ਨੇ, ਉਹ ਜਾਨੂੰ ਆਪਾਂ ਰਲਾ ਦੇਣਾ ਵਾ। ਹਾਂਜੀ, ਆ ਗਏ ਸੀ ਜੀ ਆਪਾਂ ਦੁੱਧ ਦੁੱਧ ਪਾ ਕੇ ਘਰੇ ਲੁਧਿਆਣਿਓ, ਤੇ ਚਾਹ ਲੈ ਕੇ ਆਏ ਇਹਨਾਂ ਦੀ। ਬੰਦੇ ਆਪਣੇ ਕਣਕ ਬੀਜਦੇ ਸੀ ਇੱਥੇ, ਜੱਸੀ ਚਾਚਾ ਤੇ ਰਾਜੀ ਅੰਕਲ। ਆਪਣੀ 2 ਕਿੱਲੇ 2.5 ਕਿੱਲੇ ਕਣਕ ਇੱਧਰ ਰਹਿੰਦੀ ਸੀ ਪਿੰਡ ਕੰਨੀ, ਬਾਕੀ ਘਰ ਕੋਲ ਹੀ ਆ ਜਿਹੜੀ ਬਾਕੀ ਰਹਿ ਗਈ। ਤੇ ਇਹਨਾਂ ਦੀ ਚਾਹ ਚੂ ਲੈ ਕੇ ਆਏ ਆ। ਜੱਟਾਂ ਕੋਲੇ ਤਾਂ ਝੋਲੇ ਵੀ ਸਪਰੇਹਾਂ ਵਾਲੇ ਹੀ ਹੁੰਦੇ ਨੇ। ਇੱਕ ਲੈ ਕੇ ਆਏ ਟਾਰਚ ਤੇ ਫੜਾਉਂਦੇ ਆ ਇਹਨਾਂ ਨੂੰ, ਨਾਲੇ ਚਾਹ ਚੂ ਪਿਲਾਉਂਦੇ ਆ, ਨਾਲੇ ਮਿਲਾਉਂਦੇ ਆ ਤੁਹਾਨੂੰ ਇਹਨਾਂ ਨਾਲ, ਸੁਣਾਉਂਦੇ ਆ ਜੇ ਦੋ ਗੱਲਾਂ ਇਹਨਾਂ ਨੇ ਕੀਤੀਆਂ, ਸੁਣਾਵਾਂਗੇ ਤੁਹਾਨੂੰ। ਕਿੰਨੀ ਕੁ ਰਹਿ ਗਈ? ਕਿੰਨੀ ਕੁ ਰਹਿ ਗਈ ਕਣਕ ਇੱਥੇ?
ਕੀ? ਕਣਕ ਬੀ ਵਧਾਇਆ ਹੋਇਆ ਵਾ, ਵੱਧ ਲੱਗਦੀ ਹੈ ਕਣਕ।
ਵੱਧ।
ਹਾਂ।
ਸਫਾਈ ਤਾਂ ਵਧੀਆ ਹੁੰਦੀ ਹੈ ਰੂਟਾਵੇਟਰ ਨਾਲ ਵੀ। ਹਾਂਜੀ, ਉਰੇ ਆਪਣੇ ਦੋ ਕਿਆਰੇ ਸੀਗੇ, ਇੱਕ ਉਧਰਲਾ ਤੇ ਇੱਕ ਇੱਧਰਲਾ।
ਬਾਈ ਜੀ, ਇਹ ਜੌਂਡੀਅਰ 4x4 ਆ।
ਉਧਰਲਾ ਬੀਜਤਾ, ਹੁਣ ਇਹ ਚ ਬੀਜਣ ਲੱਗਦੇ ਆ। ਰਿਓ ਦਾ ਆਪਾਂ ਛਿੱਟਾ ਮੂਹਰੇ ਹੀ ਦੇਤਾ ਸੀਗਾ, ਉਹਦੇ ਨਾਲ ਹੀ ਰਲਾ ਕੇ। ਇਹ ਰੂਟਾਵੇਟਰ ਚ ਕੱਲਾ ਬੀਊ ਹੀ ਪਾਇਆ ਵਾ।
ਇਹ ਜੌਂਡੀਅਰ 4x4 ਆ।
ਟਰੈਕਟਰ ਝੋਟਾ ਹੀ ਆ ਕਿ ਨਹੀਂ?
ਇੱਕਾ ਹੀ ਮਾਰਦਾ।
ਰਾਜੀ ਅੰਕਲ ਨੂੰ ਨਹੀਂ ਇਹ ਟਰੈਕਟਰ ਵਧੀਆ ਲੱਗਿਆ। ਇਹਦਾ ਭਾਈ Newholland 4x4 ਚਲਾ ਕੇ ਰਾਜੀ ਆ।
ਹਾਂ।
ਹੈਂ ਭਾਬੀ ਨੂੰ ਪਾ ਕੇ ਚਾਹ ਚੂ ਪੀ ਲਈ ਤੇ ਹੁਣ ਦੁਬਾਰਾ ਕਰਦੇ ਆ ਕੰਮ ਸ਼ੁਰੂ। ਦੇਣ ਲੱਗ ਗਿਆ ਰਾਜੀ ਅੰਕਲ ਬੱਟਾਂ ਤੇ ਗੇੜਾ, ਗੜਗਾਂਜੀ ਪਾਉਂਦਾ ਟਰੈਕਟਰ। ਇੱਕ ਹੈ ਬੱਟ ਵਾਲਾ ਗੇੜਾ ਨਾ। ਤੇ ਪਹਿਲਾਂ ਜੱਸੀ ਚਾਚਾ ਬੀਜਦਾ ਹੀ ਕਿਆਰਾ, ਤੇ ਹੁਣ 15 ਕੁ ਮਿੰਟ ਰੈਸਟ ਕਰੂ।
ਚਾਹ ਚੂ ਪੀ ਕੇ ਹਟੇ ਆ, ਹੋਰ ਚਾਹ ਚੂ ਪੀ ਕੇ ਫਿਰ ਬਹਿਣੇ ਆ ਉੱਥੇ।
ਹਾਂ, ਕਿੰਨੀ ਕੁ ਆਹੀ ਬਾ 20 ਤੋਂ ਘੰਟੇ ਚ
ਬਾਥੇ ਤਾਂ ਬੀਜੀ ਗਈ ਮੰਨ।
ਮੈਂ ਜਾਵਾਂ ਫਿਰ ਘਰ ਕੰਨੀ ਰਹਿ ਜੂ ਆਪਣੀ।
ਜਾ ਜਾ। ਆਹੋ, ਆਉਣੇ ਆ ਉੱਥੇ।
ਆ ਕੇ ਉਹ ਬੀਜਦੇ ਆ।
ਦੇਖਦੇ ਆ ਜੇ ਟਾਈਮ ਲੱਗਿਆ, ਜੋ ਵੀ ਰਾਤ ਨੂੰ ਖਿੱਚ ਦੇਣਾ, ਕਿਉਂਕਿ ਕਣਕ ਲੇਟ ਹੋਈ ਜਾਂਦੀ ਆ। ਹਾਂਜੀ, ਹੁਣ ਆ ਗਏ ਸੀਗੇ Dairy farm 'ਚ ਆਪਾਂ ਗੇੜਾ ਮਾਰਨ। ਆਹ ਆਪਣੀ ਮਸ਼ੀਨ ਆ ਟੋਕਾ ਕਰਨ ਵਾਲੀ, ਟਰੈਕਟਰ ਨਾਲ ਕਰਦੀ ਆ ਇਹ, ਜਿਵੇਂ ਉਹਦੇ ਕਰਿਆ ਪਿਆ, ਟਰੈਕਟਰ ਨਾਲ ਚੱਲਦੀ ਆ। ਬਾਕੀ ਆ ਸਕੰਜਾ। ਤੇ ਠੰਡ ਹੋ ਗਈ, ਆਪਾਂ ਪੱਲੜ ਲਾਤੇ ਡੰਗਰਾਂ ਨੂੰ ਇਧਰੋਂ ਚਾਰੇ ਪਾਸੇ, ਉਹਦੇ ਸਾਹਮਣੇ ਤੱਕ, ਇੱਧਰ ਵੀ ਲਾਤੇ ਉਹਦੇ। ਆ ਮੇਨ ਬੰਦਾ Dairy farm ਵਾਲਾ ਲੀਡਰ ਸਾਰੇ ਬੰਦਿਆਂ ਦਾ ਨਹਾਉਣ ਲੱਗਿਆ ਹੋਇਆ। ਤੇ ਇੱਧਰ ਵੀ ਲਾਤੇ ਪੱਲੜ। ਹੁਣ ਠੰਡ ਹੋ ਗਈ, ਆਪਣੇ ਵਰਗੇ ਪਸ਼ੂ ਹੁੰਦੇ ਆ, ਸਾਰਿਆਂ ਨੂੰ ਠੰਡ ਲੱਗਦੀ ਹੋਈ ਆ। ਤੇ ਚਵਾਈ ਚਵੂਈ ਸਾਰਾ ਕੁਝ ਹੋਇਆ ਆ, ਪੱਠੇ ਤੱਥੇ ਸਾਰਾ ਕੁਝ ਪਾਇਆ। ਹੁਣ ਬੰਦੇ ਵੀ ਨਹਾ ਧੋ ਕੇ ਪੈ ਜਾਣਗੇ। ਤੇ ਬਾਕੀ ਇੱਧਰ ਆਪਣੀਆਂ ਘੋੜੀਆਂ ਖੜੀਆਂ ਨੇ, ਇਹਨਾਂ ਨੂੰ ਵੀ ਅੰਦਰ ਕਰ ਦਾਂਗੇ। ਹਾਂ, ਘੋੜੀਆਂ ਦਾ ਆਹ ਏਰੀਆ ਸਾਰਾ। ਉਧਰ ਕੱਲ੍ਹ ਨੂੰ ਕਣਕ ਬੀਜਣ ਲੱਗਣਾ ਆਪਾਂ। ਬੰਦਾ ਆਪਣਾ ਤਹਿ ਧੁੜ ਹਲ ਫੇਰਨ ਲੱਗਿਆ ਹੋਇਆ ਨਿੰਦਰ ਅੰਕਲ ਆ। ਤੇ ਇੱਥੇ ਵੀ ਪੱਲੜ ਲਾਤਾ। ਬਸ ਥੋੜਾ ਸੀਜ਼ਨ ਤੋਂ ਵਿਹਲੇ ਹੋ ਜਾਈਏ, ਫਿਰ ਤੁਹਾਨੂੰ Dairy farm ਵਾਲੇ ਵਲੌਗ ਵੀ ਨਾਲ ਹੀ ਆਉਣਗੇ ਤੇ ਖੇਤੀਬਾੜੀ ਵਾਲੇ ਵੀ। ਬਸ ਹੁਣ ਆਪਾਂ ਮੂਹਰੇ ਅੱਗੇ ਆ ਸੀਜ਼ਨ ਮੁੱਕੇ ਤੇ ਗੰਨੇ ਦਾ ਸੀਜ਼ਨ ਚੱਲ ਪੈਣਾ, ਗੰਨੇ ਦਾ ਵਲੌਗ ਲਿਆਇਆ ਕਰਾਂਗੇ, ਗੰਨੇ ਦੇ ਵਾਢੀ ਦੇ। ਆ ਟਰਾਲੀ ਦੇ ਬੈੱਡ ਬੁੱਡ ਵੀ ਲਾਉਣੇ ਆ। ਬਸ ਆਪਣੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰ ਲਓ, ਤੁਹਾਨੂੰ ਵਧੀਆ ਵਧੀਆ ਵਲੌਗ ਦੇਖਣ ਨੂੰ ਮਿਲਣਗੇ। Instagram ਤੇ ਆਪਣਾ ਪੇਜ ਆ Tiwana farm 87, ਉੱਥੇ ਵੀ ਜਾ ਕੇ ਰੀਲਾਂ ਚੈੱਕ ਆਊਟ ਕਰਿਆ ਕਰੋ, ਨਾਲੇ ਆਪਣੇ ਪੇਜ ਨੂੰ ਉਹਨੂੰ ਵੀ ਫੋਲੋ ਕਰੋ। ਵੱਧ ਤੋਂ ਵੱਧ ਸਪੋਰਟ ਕਰੋ ਮਿੱਤਰੋ ਆਪਣੇ ਚੈਨਲ ਨੂੰ, ਤੁਹਾਨੂੰ ਵਧੀਆ ਵਧੀਆ ਵਲੌਗ ਲਿਆਵਾਂਗੇ, ਅੱਤ ਹੀ ਹੋਣਗੇ ਸਿਰਾ।